ਗਿੱਲ ਚੌਂਕ ਦੇ ਵਿੱਚ ਖੜੇ ਆ, ਜਿੱਥੇ ਸਿਰਫ ਤੇ ਸਿਰਫ ਜਿਹੜਾ ਕੀ ਹੈ 10 ਰੁਪਏ ਦੇ ਵਿੱਚ ਬ੍ਰੈਡ ਟੋਸਟ ਸਰਦਾਰ ਜੀ ਵੱਲੋਂ ਬਣਾ ਕੇ ਖਵਾਇਆ ਜਾ ਰਿਹਾ। ਬਈ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਇੱਥੇ ਮਤਲਬ ਬ੍ਰੈਡ ਟੋਸਟ ਲਾਉਂਦਿਆਂ ਨੂੰ ਜੀ?
ਮੈਨੂੰ ਬ੍ਰੈਡ ਟੋਸਟ ਲਾਉਂਦੇ ਮੇਰੇ 2 ਸਾਲ ਹੋ ਗਏ।
2 ਸਾਲ ਹੋ ਗਏ।
ਬਿਲਕੁਲ।
ਵੀਰੇ, 2 ਸਾਲ ਚ ਮੈਂ ਸੁਣਿਆ ਐਕਸਪੀਰੀਅੰਸ ਬੜਾ ਗੇਨ ਕਰ ਲਿਆ। ਹੁਣ ਮੈਂ ਦੇਖਿਆ ਵੀ ਇਹ ਹੱਥ ਨਾਲ ਹੀ ਐ ਟੋਸਟ ਇਹਨੂੰ ਤਲ ਵੀ ਲੈਂਦੇ ਹੋ।
ਬਸ ਜੇ 2 ਸਾਲ 'ਚ ਤੁਹਾਨੂੰ ਪਤਾ ਬੱਚਾ ਜੰਮਦਾ ਜਦੋਂ ਹੌਲੀ ਹੌਲੀ ਰਿੜਨਾ ਸ਼ੁਰੂ ਕਰਦਾ, 2 ਸਾਲ 'ਚ ਭੱਜਣ ਲੱਗ ਜਾਂਦਾ।
ਹੂੰ ਹੂੰ
ਹੁਣ 2 ਸਾਲ 'ਚ ਵਾਹਿਗੁਰੂ ਦੀ ਕਿਰਪਾ ਇੰਨੀ ਕਰਤੀ, ਮੇਰਾ ਦੇਖੋ ਹੱਥ ਨਾਲ ਹੀ ਚੱਕ ਲਿਆ।
ਵਿੱਚੇ ਕੱਢ ਲੈਂਦੇ ਹੋ। ਕਿਤੇ ਕੁਆਲਿਟੀ ਨਾਲ ਤਾਂ ਨਹੀਂ ਕੰਪਰੋਮਾਈਜ਼ ਹੋ ਰਿਹਾ?
ਕੁਆਲਿਟੀ ਨਾਲ ਵੀਰੇ ਕੋਈ ਕੰਪਰੋਮਾਈਜ਼ ਨਹੀਂ। ਬੋਨ ਦੀ ਬ੍ਰੈਡ ਵਰਤਦੇ ਆ। ਆਲੂ ਜਿਹੜੇ ਆਪਾਂ ਮੰਡੀਓਂ ਆਉਂਦੇ ਆ, ਸਾਰੇ ਘਰਾਂ 'ਚ ਉਹ ਯੂਜ਼ ਹੁੰਦੇ ਆ ਉਹੀ ਹੁੰਦਾ। ਮਸਾਲੇ ਸਾਰਾ ਘਰੇ ਜਿਹੜਾ ਯੂਜ਼ ਹੁੰਦਾ ਉਹੀ ਹੁੰਦਾ।
ਇਮਲੀ ਦੀ ਪਿਓਰ ਚਟਨੀ,
ਪਿਓਰ ਇਮਲੀ ਗੁੜ ਦੀ ਚਟਨੀ ਹੈ, ਇਹਦੇ 'ਚ ਕੋਈ ਰੰਗ ਨਹੀਂ ਅਸੀਂ ਪਾਉਂਦੇ, ਨਾ ਕੋਈ ਚੀਜ਼ ਪਾਉਂਦੇ ਆ। ਪਿਓਰ ਇਮਲੀ ਆ ਹੁੰਦੀ ਆ ਆਪਣੀ ਧਨੀਏ ਪੁਦੀਨੇ ਵਾਲੀ। ਆ ਲੋ, ਇਹ ਕਾਲਾ ਆ, ਕਾਲਾ ਮੇਰੇ ਮਾਲਕੋ, ਕਾਲਾ ਤੇਲ ਆ ਤੁਹਾਡੇ ਸਾਹਮਣੇ।
ਬਿਲਕੁਲ ਸਾਫ। ਵੀ 10 ਰੁਪਏ ਦਾ ਟੋਸਟ ਕਿਸ ਤਰੀਕੇ ਨਾਲ ਵਾਰਾ ਖਾ ਰਿਹਾ?
10 ਵੀਰੇ ਆਪਾਂ ਸ਼ੁਰੂ ਕੀਤਾ ਸੀ 10 ਰੁਪਏ ਚ, ਪਰ ਉਹੀ ਰੇਟ ਆਪਾਂ ਹਾਲੇ ਤੱਕ ਰੱਖਿਆ ਹੋਇਆ। ਲੋਕੀ ਵਧਾਈ ਜਾਂਦੇ ਆ, ਪਰ ਆਪਾਂ ਨਹੀਂ, ਆਪਾਂ ਕਿਹਾ ਜੇ ਰੇਟ ਚੱਲਦਾ ਬਸ ਇਹੀ ਰੇਟ ਚੱਲੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰ। ਬਾਈ ਜੀ, ਲੁਧਿਆਣੇ ਦੇ ਵਿੱਚ ਮੌਜੂਦ ਹਾਂ ਤੇ ਜਿੱਥੇ ਮਹਿੰਗਾਈ ਦਾ ਦੌਰ ਜਿਹੜਾ ਕੀ ਐਨੀ ਤੇਜ਼ੀ ਨਾਲ ਵਾਧਾ ਹੋਇਆ ਨਜ਼ਰ ਆ ਰਿਹਾ ਹੈ ਤੇ ਗਿੱਲ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਸਿਰਫ ਤੇ ਸਿਰਫ ਜਿਹੜਾ ਕੀ ਹੈ 10 ਰੁਪਏ ਦੇ ਵਿੱਚ ਬ੍ਰੈਡ ਟੋਸਟ ਸਰਦਾਰ ਜੀ ਵੱਲੋਂ ਬਣਾ ਕੇ ਖਵਾਇਆ ਜਾ ਰਿਹਾ। ਤਾਂ ਗੱਲਬਾਤ ਕਰਾਂਗੇ ਵੀ ਕਿਵੇਂ ਇਹ ਐਨੀ ਮਹਿੰਗਾਈ ਦੇ ਦੌਰ ਦੇ ਵਿੱਚ ਵਾਰਾ ਖਾ ਰਿਹਾ ਤੇ ਜੇਕਰ ਇਹਨਾਂ ਦੇ ਜਿਹੜੇ ਲੋਕ ਇਹਨਾਂ ਨੂੰ ਪਿਆਰ ਕਰਦੇ, ਕਸਟਮਰ ਦੀ ਗੱਲ ਕਰੀਏ ਤਾਂ ਉਹ ਭੀੜ ਕੁਝ ਇਸ ਤਰੀਕੇ ਨਾਲ ਚੱਲਦੀ ਰਹਿੰਦੀ ਹੈ ਕਿ ਜਿਹੜਾ ਬਾਈ ਜੀ ਦਾ ਹੱਥ ਹੈ ਉਹ ਇਸੇ ਤਰੀਕੇ ਨਾਲ ਜਿਹੜਾ ਕੀ ਹੈ ਲਗਾਤਾਰ ਹੀ ਚੱਲਦਾ ਰਹਿੰਦਾ ਹੈ ਤੇ ਪੂਰ ਜਿਹੜੇ ਨੇ ਬ੍ਰੈਡ ਟੋਸਟ ਦੇ ਨਾਲ ਦੀ ਨਾਲ ਨਿਕਲਦੇ ਰਹਿੰਦੇ ਨੇ ਤੇ ਐਸੀ ਬਲਕ ਕੁਆਂਟੀਟੀ ਜਿਹੜੇ ਕੀ ਹੈ ਟੋਸਟ ਬਣਦੇ ਨੇ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਿਹਰ ਹੈ ਇਹਨਾਂ ਤੇ। ਤੇ ਇਸੇ ਦੇ ਨਾਲ ਸ਼ੁਰੂਆਤ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ ਦੀ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੇਰੇ ਵੀਰੇ।
ਵੀਰੇ, ਕੀ ਹਾਲ ਹੈ ਜੀ?
ਬਹੁਤ ਵਧੀਆ ਮੇਰੇ ਵੀਰੇ।
ਬਾਈ ਜੀ, ਬੜੀ ਚਰਚਾ ਸੁਣੀ ਆ ਤੁਹਾਡੀ, ਨਾਲੇ ਆਪ ਦੇਖਿਆ ਇੱਥੇ ਵੀ ਜਿਸ ਤਰੀਕੇ ਨਾਲ ਲੋਕ ਪਿਆਰ ਕਰਦੇ ਨੇ, ਪੂਰ ਨਿਕਲਦੇ ਨੇ ਬ੍ਰੈਡ ਟੋਸਟ ਦੇ ਵਾਰੀ-ਵਾਰੀ, ਤਾਂ ਆਪੇ ਪਤਾ ਲੱਗਦਾ ਵੀ ਲੋਕ ਕਿੰਨਾ ਪਿਆਰ ਕਰਦੇ ਨੇ। ਬਾਈ ਜੀ, ਸ਼ੁਰੂਆਤ ਇਸੇ ਗੱਲ ਤੋਂ ਕਰਾਂਗੇ ਵੀ 10 ਰੁਪਏ ਦਾ ਟੋਸਟ ਕਿਸ ਤਰੀਕੇ ਨਾਲ ਵਾਰਾ ਖਾ ਰਿਹਾ?
10 ਵੀਰੇ ਆਪਾਂ ਸ਼ੁਰੂ ਕੀਤਾ ਸੀ 10 ਰੁਪਏ ਚ, ਪਰ ਉਹੀ ਰੇਟ ਆਪਾਂ ਹਾਲੇ ਤੱਕ ਰੱਖਿਆ ਹੋਇਆ। ਲੋਕੀ ਵਧਾਈ ਜਾਂਦੇ ਆ, ਪਰ ਆਪਾਂ ਨਹੀਂ, ਆਪਾਂ ਕਿਹਾ ਜੇ ਰੇਟ ਚੱਲਦਾ ਬਸ ਇਹੀ ਰੇਟ ਚੱਲੀ ਜਾਂਦਾ।
ਬਈ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਇੱਥੇ ਮਤਲਬ ਬ੍ਰੈਡ ਟੋਸਟ ਲਾਉਂਦਿਆਂ ਨੂੰ ਜੀ?
ਮੈਨੂੰ ਬ੍ਰੈਡ ਟੋਸਟ ਲਾਉਂਦੇ ਮੇਰੇ 2 ਸਾਲ ਹੋ ਗਏ।
2 ਸਾਲ ਹੋ ਗਏ।
ਬਿਲਕੁਲ।
ਵੀਰੇ, 2 ਸਾਲ ਚ ਮੈਂ ਸੁਣਿਆ ਐਕਸਪੀਰੀਅੰਸ ਬੜਾ ਗੇਨ ਕਰ ਲਿਆ। ਹੁਣ ਮੈਂ ਦੇਖਿਆ ਵੀ ਇਹ ਹੱਥ ਨਾਲ ਹੀ ਐ ਟੋਸਟ ਇਹਨੂੰ ਤਲ ਵੀ ਲੈਂਦੇ ਹੋ।
ਬਸ ਜੇ 2 ਸਾਲ 'ਚ ਤੁਹਾਨੂੰ ਪਤਾ ਬੱਚਾ ਜੰਮਦਾ ਜਦੋਂ ਹੌਲੀ ਹੌਲੀ ਰਿੜਨਾ ਸ਼ੁਰੂ ਕਰਦਾ, 2 ਸਾਲ 'ਚ ਭੱਜਣ ਲੱਗ ਜਾਂਦਾ।
ਹੂੰ ਹੂੰ
ਹੁਣ 2 ਸਾਲ 'ਚ ਵਾਹਿਗੁਰੂ ਦੀ ਕਿਰਪਾ ਇੰਨੀ ਕਰਤੀ, ਮੇਰਾ ਦੇਖੋ ਹੱਥ ਨਾਲ ਹੀ ਚੱਕ ਲਿਆ।
ਵਿੱਚੇ ਕੱਢ ਲੈਂਦੇ ਹੋ। ਜਿੱਥੇ ਲੋਕ ਟੋਸਟ ਪਾ ਕੇ ਡਰਦੇ ਨੇ, ਪਿੱਛੇ ਹੋ ਜਾਂਦੇ ਨੇ, ਤੁਸੀਂ ਵਿੱਚ ਹੀ ਹੱਥ ਐ, ਕੋਈ ਦਿੱਕਤ ਹੀ ਨਹੀਂ ਹੈਗੀ।
ਬਸ ਜੀ, ਕਿਰਪਾ ਮਹਾਰਾਜ ਜੀ।
ਬਾਜੀ, 10 ਰੁਪਏ ਦਾ ਟੋਸਟ ਜੋ 2 ਸਾਲ ਪਹਿਲਾਂ ਸੀਗਾ, ਉਦੋਂ ਬ੍ਰੈਡ ਵੀ ਸਸਤੀ ਸੀਗੀ, ਸਾਰਾ ਕੁਝ ਸਮਾਨ ਸਸਤਾ ਸੀਗਾ, ਪਰ ਮਹਿੰਗਾਈ ਵੱਧਦੀ ਪਈ ਹੈ, ਇਹਦਾ ਰੇਟ ਕਿਉਂ ਨਹੀਂ ਵੱਧ ਰਿਹਾ?
ਆਪਾਂ ਤਾਂ ਗੁਰੂ ਮਹਾਰਾਜ ਨੇ ਮਿਹਰ ਕੀਤੀ ਹੋਈ ਹੈ, ਜਦ ਤੱਕ ਚੱਲਦਾ ਪਿਆ ਤਦ ਤੱਕ ਚਲਾਈ ਜਾਵਾਂਗੇ 10। ਜਦ ਤੱਕ ਗੁਰੂ ਮਹਾਰਾਜ ਜੀ ਨੇ ਹਿੰਮਤ ਦੇਣਗੇ 10 ਦੀ, ਤਦ ਤੱਕ ਆਪਾਂ 10 ਹੀ ਰੱਖਣਾ।
ਅੱਛਾ ਜੀ।
ਜਦ ਤੱਕ ਉਹਨਾਂ ਦੀ ਮਿਹਰ ਰਹੇਗੀ ਤਦ ਤੱਕ ਇਹੀ ਰੇਟ ਚੱਲਣਾ।
ਭਾਜੀ, ਕਿਤੇ ਕੁਆਲਿਟੀ ਨਾਲ ਤਾਂ ਨਹੀਂ ਕੰਪਰੋਮਾਈਜ਼ ਹੋ ਰਿਹਾ?
ਕੁਆਲਿਟੀ ਨਾਲ ਵੀਰੇ ਕੋਈ ਕੰਪਰੋਮਾਈਜ਼ ਨਹੀਂ। ਬੋਨ ਦੀ ਬ੍ਰੈਡ ਵਰਤਦੇ ਆ, ਆਲੂ ਜਿਹੜੇ ਆਪਾਂ ਮੰਡੀਓਂ ਆਉਂਦੇ ਆ, ਸਾਰੇ ਘਰਾਂ 'ਚ ਉਹ ਯੂਜ਼ ਹੁੰਦੇ ਆ ਉਹੀ ਹੁੰਦਾ, ਮਸਾਲੇ ਸਾਰਾ ਘਰੇ ਜਿਹੜਾ ਯੂਜ਼ ਹੁੰਦਾ ਉਹੀ ਹੁੰਦਾ।
ਵੀਰੇ, ਬ੍ਰੈਡ ਦਿਖਾਓ ਇੱਕ ਵਾਰੀ ਨਾ। ਲੋਕੀ ਕਹਿੰਦੇ ਨੇ ਵੀ ਬ੍ਰੈਡ ਦਿਖਾਉਂਦੇ ਹੈ ਨਹੀਂ ਕਿ ਕਹਿ ਦਿੰਦੇ ਵੀ ਵਧੀਆ ਕੁਆਲਿਟੀ ਦੀ ਹੈਗੀ ਆ, ਤਾਂ
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਦਿਖਾਣ ਦੀ ਲੋੜ ਨਹੀਂ, ਮੂਹਰੇ ਪਈ ਆ।
ਆਹ ਦੇਖੋ ਵੀਰ ਜੀ, ਬੋਨ ਦੀ ਬ੍ਰੈਡ ਹੈ। ਇਹ ਨਹੀਂ ਇੱਕ ਗ੍ਰੇਡ, 1 2 3 4 5 ਗ੍ਰੇਡ ਪਏ ਆ, ਸਾਰੇ ਬੋਨ ਦੇ ਵੀਰੇ, ਬੋਨ ਦੇ ਗ੍ਰੇਡ ਹੈ।
ਸਾਰੇ ਬੋਂਦੇ ਆ। ਕੋਈ
ਹਲੇ ਪੰਜ ਆ ਗਏ, ਪੰਜ ਹਲੇ ਹੋਰ ਆਣਗੇ, ਥੋੜੀ ਦੇਰ ਰੁੱਕ ਕੇ ਆਣਗੇ।
ਕੁਆਲਿਟੀ ਦਾ ਮਤਲਬ ਮਾੜਾ ਜਿਹਾ ਕੰਪਰੋਮਾਈਜ਼ ਨਹੀਂ ਜੋ।
ਕੋਈ ਕੰਪਰੋਮਾਈਜ਼ ਨਹੀਂ। ਲੋਕੀ ਕਹਿੰਦੇ ਆ ਖੁੱਲੀ, ਜਿਵੇਂ ਆਪਾਂ ਖੁੱਲੀ ਹੈ, ਇਹ ਹੁਣ ਖੁੱਲੀ ਹੈ, ਇਹਦਾ ਕੋਈ ਮਾਈ ਬਾਪ ਨਹੀਂ। ਆਹ ਤਾਂ ਮਾਈ ਬਾਪ ਹੈਗਾ, ਆਹ ਤਾਂ ਐਡਾ ਐਡਾ ਵੱਡਾ, ਹਰ ਕੋਈ ਪੜ੍ਹ ਲੇਗਾ, ਤੇ ਇਹਨੂੰ ਕੋਈ ਨਹੀਂ ਪੜ੍ਹ ਸਕਦਾ, ਕੋਈ ਨਹੀਂ ਪੜ੍ਹ ਸਕਦਾ, ਇਹਨੂੰ ਤਾਂ ਪੜ੍ਹ ਸਕਦੇ।
ਬਿਲਕੁਲ। ਬਿਲਕੁਲ ਜੀ।
ਲੋਕੀ ਕਹਿੰਦੇ ਘਟੀਆ ਕੁਆਲਿਟੀ ਦੀ ਵਾਸਤੇ ਆ ਤੁਹਾਡੇ ਸਾਹਮਣੇ ਹੈ ਭਰਾ, ਜਿਹੜੇ ਲੋਕੀ ਖਾ ਰਹੇ ਆ, ਇੰਨਾ ਰਸ਼ ਹੈ ਪਿੱਛੇ, ਤੇ ਲੋਕੀ ਦੇਖ ਕੇ ਖਾ ਰਹੇ ਕਿ ਅੰਨੇ ਤੇ ਕੋਈ ਗਾਹਕ ਅੰਨਾ ਤਾਂ ਹੁੰਦਾ ਨਹੀਂ ਵੀਰੇ, ਹੁੰਦਾ ਗਾ ਕੋਈ ਅੰਨਾ?
ਬਿਲਕੁਲ ਜੀ, ਕੋਈ ਕਰਨਾ ਨਹੀਂ ਹੁੰਦਾ।
ਨਹੀਂ, ਸਾਰੇ ਦੇਖ ਕੇ ਖਾ ਰਹੇ ਚੀਜ਼ ਤੁਹਾਡੇ ਸਾਹਮਣੇ ਬਣ ਰਹੀ ਹੈ, ਤੁਹਾਡੇ ਸਾਹਮਣੇ ਤਿਆਰ ਹੋ ਰਹੀ ਹੈ, ਮੁੰਡੇ ਨੇ ਗਲਵਜ਼ ਪਾਇਆ, ਸਾਰਾ ਕੁਝ ਤੁਹਾਡੀ ਅੱਖਾਂ ਦੇ ਸਾਹਮਣੇ। ਜ਼ਿਆਦਾ ਕਹਿੰਦਾ ਮੈਂ ਪਿੱਠ ਪਿੱਛੋਂ ਪਿੱਛੋਂ ਬਣਾ ਕੇ ਲਿਆ ਕੇ ਮੈਂ ਅੱਗੇ ਸਾਫ਼ ਕਰ ਰਿਹਾ ਨਾ, ਤੁਹਾਡੇ ਸਾਹਮਣੇ ਸਾਰਾ ਕੁਝ ਮੈਂ ਤਿਆਰ ਕਰਦਾ, ਸਾਹਮਣੇ ਬਣਾਉਣਾ।
ਨਾ। ਮੈਂ ਸੁਣਿਆ ਜਿਹੜੀ ਚਟਨੀ ਬਣਾਉਂਦੇ ਹੋ ਉਹ ਵੀ ਬੜੀ ਸ਼ਾਨਦਾਰ ਹੈ, ਘਰ ਦੀ ਚਟਨੀ, ਕੋਈ ਬਾਹਰੋਂ ਨਹੀਂ ਗੀ। ਤੇ ਮਿੱਟੀ ਦੇ ਬਰਤਨ ਜਿਹੜੇ ਚੀਨੀ ਮਿੱਟੀ ਦੇ ਹੁੰਦੇ ਬਰਤਨ, ਉਹਦੇ ਵਿੱਚ ਬਣਾ ਕੇ ਆਹ ਦਿਖਾਓ ਇੱਕ ਵਾਰੀ ਰੰਗਤ, ਇਮਲੀ ਦੀ ਪਿਓਰ ਚਟਨੀ।
ਪਿਓਰ ਇਮਲੀ ਗੁੜ ਦੀ ਚਟਨੀ ਹੈ, ਇਹਦੇ 'ਚ ਕੋਈ ਰੰਗ ਨਹੀਂ ਅਸੀਂ ਪਾਉਂਦੇ, ਨਾ ਕੋਈ ਚੀਜ਼ ਪਾਉਂਦੇ ਆ। ਪਿਓਰ ਇਮਲੀ ਗੁੜ ਆ, ਚਲੋ ਇਮਲੀ ਦੇ ਗਿਟਕਾ ਵੀ ਨਿਕਲ ਆਉਣਗੇ। ਆ ਲਓ ਸਾਰਾ ਕੁਝ।
ਬਿਲਕੁਲ।
ਆਹ ਹੁੰਦੀ ਆਪਣੀ ਧਨੀਏ ਪੁਦੀਨੇ ਵਾਲੀ,
ਇਹ ਵੀ ਮਤਲਬ ਫਿਰ ਕਹਿੰਦੇ ਵੀਰੇ ਟੋਸਟ ਜਿਹੜਾ ਵਾ ਵਿਦਆਊਟ ਆਇਲ ਹੁੰਦਾ, ਉਹਦੇ ਵਿੱਚੋਂ ਤੇਲ ਲੱਭਿਆ ਨਹੀਂ ਲੱਭਦਾ।
ਆ ਤੁਹਾਡੇ ਸਾਹਮਣੇ ਆ ਦੇਖੋ ਕੱਟਦਾ ਪਿਆ ਮੁੰਡਾ, ਜਦੋਂ ਤੇਲ ਭਰ ਜਾਂਦਾ ਫਿਰ ਨਹੀਂ ਲੱਭਣਾ। ਆ ਲਓ, ਆ ਦੱਬਿਆ ਪੂਰਾ ਦੱਬਤਾ
ਹਾਂਜੀ, ਹੈ ਹੀ ਨਹੀਂ। ਉਹ ਆਹ ਦੇਖੋ, ਹੱਥ ਦਿਖਾਓ ਇੱਧਰ ਇੱਕ ਵਾਰੀ।
ਹੈ ਕੋਈ ਹਿਲ? ਆ ਲਓ ਪੂਰਾ, ਜਿੰਨਾ ਕਹੋਗੇ ਉਹਨਾਂ ਦੱਬ ਦਾਂਗੇ। ਹੈ ਹਿਲ ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਸਾਹਮਣੇ
ਹੈ ਨਹੀਂ ਬਿਲਕੁਲ ਆਇਲ ਹੈ ਤੇ ਨਾ ਇਹਦੇ ਵਿੱਚ ਆਇਲ ਹੈ, ਮਤਲਬ ਪਿਓਰ ਇਮਲੀ ਦੀ ਚਟਨੀ, ਵਧੀਆ ਕੁਆਲਿਟੀ ਦੀ ਬ੍ਰੈਡ।
ਪਿਓਰ ਗੁੜ ਇਮਲੀ ਦੀ ਚਟਨੀ। ਬਿਲਕੁਲ ਮੇਰੇ ਵੀਰੇ,
ਵੀਰੇ, ਤੇਲ ਦਾ ਤਾਂ ਨਹੀਂ ਕਿਤੇ ਕਹਾ ਵਾਲਾ ਕੋਈ ਵੀ ਤੇਲ ਕਿਤੇ ਕਾਲਾ ਹੋਵੇ?
ਕੋਈ
ਇੱਕ ਵਾਰੀ ਤੇਲ ਵੱਲ ਝਾਤੀ ਜ਼ਰੂਰ ਮਾਰਾਂਗੇ ਆਪਾਂ।
ਤੇਲ ਮਾਲ ਆ ਲਓ, ਇਹ ਕਾਲਾ ਆ, ਕਾਲਾ ਮੇਰੇ ਮਾਲਕੋ, ਕਾਲਾ ਤੇਲ ਆ ਤੁਹਾਡੇ ਸਾਹਮਣੇ।
ਬਿਲਕੁਲ ਸਾਫ਼।
ਕੜਾਈ ਜ਼ਰੂਰ ਕਾਲੀ ਹੁੰਦੀ, ਲੋਹੇ ਦੀ ਕੜਾਈ ਹੁੰਦੀ ਹੈ ਨਾ, ਦੋ ਨਵੀਂ ਵੀ ਲਿਆਉਂਗੇ ਨਾ, 2 ਦਿਨ ਰੱਖੋਗੇ, ਤੀਜੇ ਦਿਨ ਇਹਨੇ ਕਾਲੀ ਹੋ ਜਾਣਾ, ਠੀਕ ਹੈ।
ਲੋਹੇ ਦੀ ਗੱਲ, ਹਾਂ।
ਇਹਦੇ ਜੇ ਆਪਾਂ ਆਇਲ ਪਾਏ ਨਾ, ਆਇਲ ਵੀ ਉਹੀ ਰੰਗ ਫੜ ਲੈਂਦਾ ਕਾਲਾ, ਪਰ ਆਪਣਾ ਨਹੀਂ।
ਬਿਲਕੁਲ,
ਆ ਲਓ ਤੁਹਾਡੇ ਸਾਹਮਣੇ ਕਾਲਾ ਹੈ,
ਕੋਈ ਕਾਲਾ ਨਹੀਂ।
ਇੱਧਰ ਵੀ ਲੈ ਲਓ,
ਇੱਧਰ ਵੀ ਦਿਖਾ ਦਿਓ ਇੱਕ ਵਾਰੀ। ਆ ਲਓ, ਇਹ ਵੀ ਦੇਖੋ ਇੱਕ ਵਾਰੀ।
ਕਾਲਾ ਆਇਲ ਹੈ।
ਬਿਲਕੁਲ ਕ੍ਰਿਸਟਲ ਕਲੀਅਰ।
ਤੁਹਾਡੇ ਸਾਹਮਣੇ ਹੈ।
ਨਾਲੇ ਕਹਿੰਦੇ ਜਿੱਥੇ ਜਦੋਂ ਐਨੀ ਕੁਆਂਟੀਟੀ ਚ ਬੈਚ ਬਣਦਾ ਹੋਵੇ ਤਾਂ ਤੇਲ ਕਾਲਾ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਤੇਲ ਲੱਗਦਾ ਰਹਿੰਦਾ।
ਤੇ ਨਾਲ ਨਾਲ ਹੀ ਲੱਗੀ ਜਾਣਾ। ਉਹ ਦੇਖੋ, ਤੁਹਾਡੇ ਸਾਹਮਣੇ ਪੇਟੀਆਂ ਦੀ ਪੇਟੀਆਂ ਪਈਆਂ, ਇਹ ਨਾਲ ਨਾਲ ਲੱਗੀ ਜਾਣਾ।
ਬਾਈ ਜੀ, ਕਹਿੰਦੇ ਜਿਹੜਾ ਬੇਸਨ ਜਿਹੜੀ ਕੋਟਿੰਗ ਕਰਦੇ ਹੋ, ਉਹ ਵੀ ਕਹਿੰਦੇ ਬੇਸਨ ਬਹੁਤ ਵਧੀਆ ਹੁੰਦਾ, ਕਿਉਂਕਿ ਜਦੋਂ ਕਸਟਮਰਾਂ ਨਾਲ ਗੱਲਬਾਤ ਕਰਦੇ ਆ।
ਹਾਂਜੀ ਬਿਲਕੁਲ ਸਰ, ਅਸੀਂ ਫੋਰਚੂਨ ਦਾ ਬੇਸਨ ਵਰਤਦੇ ਹਾਂ, ਜਾਂ ਫੋਰਚੂਨ ਹੋ ਗਿਆ ਜਾਂ ਰਾਜਧਾਨੀ ਹੋ ਗਿਆ, ਇਹ ਦੋ ਵਰਤਦੇ। ਇਹ ਤੋਂ ਇਲਾਵਾ ਤੀਜਾ ਖੁੱਲਾ ਖੁੱਲਾ ਲੋਕੀ ਵਰਤਦੇ, ਆਪਾਂ ਨਹੀਂ ਵਰਤਦੇ।
ਇਹ ਚ ਮਸਾਲੇ ਕੋਈ ਖੂਫੀਆ ਵਗੈਰਾ ਪੈਂਦੇ ਜਿਹਦਾ ਇੰਨਾ ਸਵਾਦ ਬਣ ਗਿਆ?
ਸਾਰੇ ਘਰਾਂ ਵਾਲੇ ਮਸਾਲੇ ਆ, ਕੋਈ ਖੂਫੀਆ ਕਾਫੀਆ ਨਹੀਂ।
ਔਰ
ਸਭ ਘਰਾਂ ਵਾਲੇ ਮਸਾਲੇ ਜਿਹੜੇ ਆਪਾਂ ਘਰਾਂ 'ਚ ਆਮ ਯੂਜ਼ ਕਰਦੇ ਆ, ਸਾਰੇ ਮਸਾਲੇ ਵੀਰੇ ਉਹੀ ਹੈ।
ਸਾਰੇ ਮਸਾਲੇ ਉਹੀ ਆ, ਤਾਂ ਹੀ ਮੈਨੂੰ ਲੱਗਦਾ ਵੀ ਇਹੀ ਰਾਜ ਹੈ ਵੀ ਜਿਹੜਾ ਲੋਕ ਇੰਨਾ ਪਿਆਰ ਕਰਦੇ ਨੇ ਤੇ 2 ਸਾਲਾਂ ਤੋਂ ਬਰਕਰਾਰ ਖੜੇ ਹੋ ਇੱਥੇ, ਤੇ ਦਿਨ ਪਰ ਦਿਨ ਜਿਹੜਾ ਲੋਕਾਂ ਦਾ ਯਕੀਨ ਵੀ ਵੱਧਦਾ ਪਿਆ ਤੇ ਡਿਮਾਂਡ ਵੀ ਵੱਧਦੀ ਪਈ ਆ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਨਾਲ ਵੀਰੇ ਹੋਰ ਕੀ ਹੁੰਦਾ ਇਹ ਤੋਂ ਇਲਾਵਾ, ਬ੍ਰੈਡ ਟੋਸਟ ਤੋਂ ਇਲਾਵਾ?
ਬ੍ਰੈਡ ਟੋਸਟ ਤੋਂ ਇਲਾਵਾ ਆਪਣੇ ਕੋਲ ਹੌਟ ਡੌਗ ਹੁੰਦੇ ਆ, ਤੇ ਬਸ ਹੁਣ ਹੋਰ 15-20 ਦਿਨਾਂ ਤੱਕ ਮਿਰਚ ਸ਼ੁਰੂ ਹੋ ਜਾਊਗੀ, ਜਿਹਨੂੰ ਆਪਾਂ ਚਿੱਲੀ ਪਕੌੜਾ ਕਹਿੰਦੇ ਆ।
ਹਾਂਜੀ। ਅੱਛਾ ਜੀ, ਮਿਰਚ। ਹਾਂਜੀ,
ਬਸ 15-20 ਦਿਨ ਤੱਕ ਉਹ ਸ਼ੁਰੂ ਹੋ ਜਾਊਗਾ, ਫਿਰ ਉਹ ਵੀ ਸ਼ੁਰੂ ਹੋ ਜਾਊਗਾ ਚਿੱਲੀ ਪਕੌੜਾ।
ਤਿੰਨ ਆਈਟਮਾਂ।
ਤਿੰਨ ਆਈਟਮਾਂ
ਤੇ ਡਿਮਾਂਡ ਕਿਹੜੀ ਚੀਜ਼ ਦੀ ਜ਼ਿਆਦਾ?
ਆਪਣੀ ਜ਼ਿਆਦਾ ਬ੍ਰੈਡ ਦੀ।
ਬ੍ਰੈਡ ਦੀ ਆ।
ਬ੍ਰੈਡ
ਤਾਂ ਹੀ ਮਤਲਬ ਦੋ ਕੜਾਹੀਆਂ ਨੇ ਤੇਲ ਨਾਲ ਭਰੀਆਂ ਹੋਈਆਂ, ਤੇ ਇਸੇ ਕਰਕੇ ਲੋਕ। ਵੀਰੇ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਤੁਹਾਡੇ ਕੋਲ?
ਵੀਰੇ ਵਾਹਿਗੁਰੂ ਦੀ ਇੰਨੀ ਕਿਰਪਾ, ਪੂਰੇ Ludhiana, ਪੂਰੇ punjab 'ਚ ਹੀ ਆਉਂਦੇ, ਨਾਭੇ ਤੋਂ, ਮਲੇਰਕੋਟਲਾ, ਰਾਏਕੋਟ, ਵਾਹਿਗੁਰੂ ਦੀ ਕਿਰਪਾ ਨਾਲ ਹਰ ਜਗ੍ਹਾ ਤੋਂ ਆਉਂਦੇ ਆ।
ਫਿਰ ਇੱਕ ਦੇਖਿਆ ਵੀਰੇ ਮੈਂ ਨਾ, ਆਰਡਰ ਵੀ ਜਿਹੜਾ ਵਾ ਕੁਆਂਟੀਟੀ ਵਿੱਚ ਹੀ ਆਉਂਦਾ, ਛੋਟਾ ਬੈਚ ਘੱਟ ਆ, ਕੁਆਂਟੀਟੀ ਵਾਲਾ ਜ਼ਿਆਦਾ ਆਉਂਦਾ।
ਕੁਆਂਟੀਟੀ ਸਰ ਸਾਡੇ ਇੱਕ ਇੱਕ ਦੋ ਦੋ ਵਾਲੇ ਬਹੁਤ ਘੱਟ ਹੈ। ਇੱਕ ਜਿਹਨੇ ਖਾ ਲਿਆ ਨਾ, ਉਹਨੇ ਕਹਿਣਾ 10 ਪੈਕ ਕਰ ਦੇ, 15 ਪੈਕ ਕਰ ਦੇ। ਖਾ ਕੇ ਘਰੇ ਜੇ ਪਾਸ ਹੋ ਗਏ, ਵਧੀਆ ਹੋ ਗਏ, ਫਿਰ ਗੁਰਪੁਰਬ ਆ ਗਿਆ, ਘਰੇ ਆਪਾਂ ਪਾਠ ਰਖਾਉਂਦੇ ਆ, ਜੋ ਵੀ ਹੈ, ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਆਰਡਰ ਨੇ, ਬਹੁਤ ਆਰਡਰ ਆ।
ਕਿਆ ਬਾਤ ਹੈ ਬਾਈ ਜੀ। ਗੱਲਾਂ ਬਾਤਾਂ ਹੋ ਗਈਆਂ। ਇੱਕ ਵਾਰੀ ਇਹ ਦੱਸੋ ਵੀ ਜੇਕਰ ਕਿਸੇ ਨੇ ਖਾਣਾ ਹੈ, ਇਹਨੂੰ ਆਉਣਾ ਕਿੱਥੇ ਪਵੇਗਾ ਖਾਣ ਵਾਸਤੇ?
ਇਹਨੂੰ ਖਾਣ ਲਈ ਆਉਣਾ ਪੈਣਾ ਗਿੱਲ ਚੌਂਕ ਫਲਾਈਓਵਰ ਦੇ ਨੀਚੇ, opposite Kalra medical store, Ludhiana.
ਤੇ ਸਮਾਂ ਕੀ ਰਹੇਗਾ ਆਪਣੇ ਕੋਲ ਇੱਥੇ ਆਉਣ?
ਸਮਾਂ ਆਪਣਾ ਹੈਗਾ ਸਵੇਰੇ 11 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ।
ਰਾਤੀ 8 ਵਜੇ ਤੱਕ ਇੱਥੇ ਹੀ ਹੁੰਦੇ ਹੋ, ਜਦੋਂ ਮਰਜ਼ੀ ਕੋਈ ਆਵੇ ਤੇ ਆ ਘੈਂਟ ਘੈਂਟ ਪਕੌੜੇ ਟਰਾਈ ਕਰ ਸਕਦਾ ਨਾ।
ਬਿਲਕੁਲ ਇੱਥੇ ਇੱਥੇ ਮੈਂ ਜਦੋਂ ਮਰਜ਼ੀ। ਬਿਲਕੁਲ ਸਰ, ਬਿਲਕੁਲ।
ਠੀਕ ਹੈ, ਸ਼ੁਕਰੀਆ ਜੀ।